ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਕੀ ਹਾਲ ਹੈ ਬਈ ਹੇਟਰੋ? ਆਏ ਸੀ ਅਸੀਂ ਵਿਆਹ ਤੇ, ਤੁਸੀਂ ਪਹੁੰਚੇ ਨਹੀਂ ਯਾਰ, ਹੈ ਨਾ? ਦੇਖਦੇ ਸੀ ਟੇਢਾ ਟੇਢਾ, ਕਿਸੇ ਨੇ ਮਤਲਬ ਬਹੁਤੀ ਹਵਾ ਨਹੀਂ ਕੀਤੀ। ਚਲੋ ਕੋਈ ਨਹੀਂ, ਅਸੀਂ ਤੁਹਾਨੂੰ ਦੱਸਣਾ ਹੀ ਸੀ ਭਈ ਤੁਸੀਂ ਸਾਡਾ ਪਿਛੋਕੜ ਨਹੀਂ ਜਾਣਦੇ। ਨੰਬਰ 2 ਤੇ ਗਲਾ ਖਰਾਬ ਸੀ, ਕਈ ਲੋਕਾਂ ਨੇ ਵੀਡੀਓ ਕੀਤੀਆਂ, ਤੁਸੀਂ ਘੱਟ ਪਸੰਦ ਕੀਤੀਆਂ, ਕੋਈ ਚੱਕਰ ਨਹੀਂ, ਕਿਉਂਕਿ ਤੁਹਾਨੂੰ ਵੀ ਆਦਤ ਪਈ ਹੋਈ ਆ ਮਸਾਲੇ ਮਜ਼ੇ ਲੈਣ ਦੀ ਤੇ ਉਂਗਲੀ ਲਾਉਣ ਦੀ, ਕੋਈ ਚੱਕਰ ਨਹੀਂ। ਹੁਣ ਵੀਡੀਓ ਲੈ ਕੇ ਆਵਾਂਗੇ ਜੀ ਗੈਰੀ ਸੰਧੂ ਜੀ ਖਾਨ, ਖਾਨ ਸਾਹਿਬ ਚੱਲਣਾ ਕਿਹਨੇ ਸਿਖਾਇਆ ਤੇ ਉਸਤਾਦ ਉਸਤਾਦ ਕਿਹਨੂੰ ਕਰੀ ਜਾਂਦੇ ਆ, ਨਾਲ ਸਬੂਤ ਦਿੰਨੇ। ਤੇ ਸੋਨਮ ਬਾਜਵਾ ਦੀ ਗੱਲ ਕਰਾਂਗੇ। ਸੋਨਮ ਬਾਜਵਾ ਇੰਡਸਟਰੀ ਦਾ ਹੀਰਾ ਹੈ, ਤੁਹਾਨੂੰ ਦੱਸਾਂਗੇ ਸਪੌਟ ਬੁਆਏ ਜਾਂ ਲਾਈਟਮੈਨਾਂ ਲਈ ਉਹਨੇ ਕੀ ਕੁਛ ਕੀਤਾ ਸੀ। ਤੇ ਜਿਹਨੂੰ ਚੱਕਦੇ ਹੋ ਹਵਾ ਦੇ ਕੇ ਹੀ ਚੱਕਦੇ ਹੋ, ਪੰਜਾਬ ਦਾ ਪੁੱਤ, ਪੰਜਾਬ ਦਾ ਪੁੱਤ ਧਰਮਿੰਦਰ ਨੇ ਕੀ ਕੀਤਾ ਸੀ, ਉਹਦੇ ਬਾਰੇ ਵੀ ਗਾਹਾਂ ਦੱਸਾਂਗੇ। ਤੇ ਤਕੜੇ ਹੋ ਜਾਓ, ਕੋਈ ਗੱਲ ਨਹੀਂ ਹੇਟਰੋ, ਤੁਸੀਂ ਪਾਓ ਮੈਸੇਜ। ਹੁਣ ਨਹੀਂ ਰਿਹਾ ਭਰੋਸਾ ਮੈਨੂੰ ਤੁਹਾਡੇ ਤੇ।